ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹਾ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕਿਹਾ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਨ ਸਾਹੀ ਸਹਾਨ ਗਨਿਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ। ਤਵ ਸਰਬ ਨਾਮ ਕਥੇ ਕਵਨ ਕਰਮ ਨਾਮ ਵਰਣਤ ਸੁਮਤ। ਜਬ ਲਉ ਨਹੀਂ ਭਾਗ ਲਲਾਰ ਉਦੈ, ਤਬ ਲਉ ਭ੍ਰਮਤੀ ਫਿਰਤੀ ਬਹੁ ਘਾਇਓ। ਕਲ ਘੂਰ ਸਮੁੰਦਰ ਮੈਂ ਬੂਡਤ ਥੇ, ਕਬਹੂ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਹਿ ਆਇਓ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਜ ਸੁਭਾਏ। ਦਰਸ਼ਨ ਪਰਤੈ ਗੁਰੂ ਕਾ, ਜਨਮ ਮਰਨ ਦੁਖ ਜਾਏ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ।
ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵਹੁ ਸਦਾ ਸੋ ਭਾਈ, ਮਨ ਚਿੰਦੇ ਸਗਲੇ ਫਲ ਪਾਵਹੁ, ਜੀ ਕੈ ਸੰਗ ਸਹਾਈ। ਰਹਾਉ। ਨਾਰਾਇਣ ਪ੍ਰਾਨ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਦ ਜੀ ਸੰਗ ਰਖਵਾਲਾ। ਹਰ ਦਿਨ ਰੈਣ ਕੀਰਤਨ ਗਾਈਐ, ਬਹੁੜ ਨਾ ਜੂਨੀ ਪਾਈਐ। ਜਿਸ ਦੇਵੈ ਪੁਰਖ ਬਿਧਾਤਾ, ਹਰ ਰਸ ਤਿਨਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਜਿਸ ਦੇਵੈ ਪੁਰਖ ਬਿਧਾਤਾ, ਹਰ ਰਸ ਤਿਨਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛਿੱਕਾ ਜਦ ਹਰ ਬਰ ਦੋ ਆਲਮ, ਫਜ਼ਲ ਸਦਾ ਸਾਹਿਬਸਤ। ਗੋਬਿੰਦ ਸਿੰਘ ਖੁਦ ਸ਼ਾਹਿਨ ਸ਼ਾਹ, ਤੇਗ ਨਾਨਕ ਵਾਹੇ ਬਸਤ। ਦੇਗ ਤੇਗ ਫਤਿਹ ਨੁਸਰਤ ਬੇਦ ਰੰਗ ਜਾਪਤੇ। ਅਜ ਨਾਨਕ ਗੁਰੂ ਗੋਬਿੰਦ ਸਿੰਘ ਸ੍ਰੀ ਅਕਾਲ ਪੁਰਖ ਜੀ ਸਹਾਏ। ਜੀ ਦਰਬਾਰਨ ਮੈਂ ਤੇਰੋ ਦਰਬਾਰਾ, ਸੱਚ ਖੰਡ ਵਸੈ ਨਿਰੰਕਾਰਾ। ਲక్ష్ਮੀ ਖੜੀ ਤੁਮਰੇ ਦਰਬਾਰਾ, ਸਰਬ ਦੇਵਤੇ ਕਰਨ ਨਮਸਕਾਰਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਅਥ ਚਾਂਡਵ ਸੋਰਵੋ ਗੁਰੂ ਕਥਨੰ ਤੋਟਕ ਛੰਦ। ਮੁਖ ਬਿਭੂਤ ਭਗਵੇ ਭੇਸ ਬਰੰ, ਸ਼ੁਭ ਸੋਭਤ ਚੇਲੰਗ ਸੰਗ ਨਰੰ। ਗੁਣ ਗਾਵਤ ਗੋਬਿੰਦ ਏਕ ਮੁਖੰ, ਬਨ ਡੋਲਤ ਆਸ ਉਦਾਸ ਸੁਖੰ। ਮੁਖ ਬਿਭੂਤ ਭਗਵੇ ਪੇਸ ਬਰੰ, ਸੁਭ ਸੋਭਤ ਚੇਲਕ ਸੰਗ ਨਰੰ। ਗੁਣ ਗਾਵਤ ਗੋਬਿੰਦ ਏਕ ਮੁਖੰ, ਬਨ ਡੋਲਤ ਆਸ ਉਦਾਸ ਸੁਖੰ। ਮੁਖ ਪੂਰਤ ਸੂਰਤ ਨਾਦ ਨਵੰ, ਅਥ ਉਜਲ ਅੰਗ ਭੁਯੰਗ ਰਿਖੰ। ਨਹੀਂ ਬੋਲਤ ਡੋਲਤ ਦੇਸ ਦਿਸੰ, ਗੁਣ ਚਾਰਤ ਧਾਰਤ ਧਿਆਨ ਹਰੰ। ਅਵਲੋਕੇ ਚਾਂਡਵ ਚਾਰ ਪ੍ਰਭੰ, ਗ੍ਰਹਿ ਜਾਤ ਉਡੀ ਗਹਿ ਮਾਸ ਮੁਖੰ। ਲਖ ਕੇ ਪਲ ਚਾਵੰਡ ਚਾਰ ਚਲੀ, ਤਹ ਤੇ ਅਜ ਪੁਸ਼ਟ ਪ੍ਰਮਾਥ ਬਲੀ। ਅਵਲੋਕ ਸਮਾਸ ਆਕਾਸ ਉਡੀ, ਅਤ ਜੁੱਧ ਤਹੀ ਤਹੈ ਸੰਗ ਮੰਡੀ। ਤਹ ਮਾਸ ਚੜਾ ਉਠ ਆਪ ਚਲੀ, ਲਹਿ ਕੇ ਚਿਤ ਚਾਡਵ ਚਾਰ ਬਲੀ। ਅਵਲੋਕ ਸੋ ਚਾਵਡ ਚਾਰ ਪਲੰਗ, ਤਜ ਤਰਾਸ ਪਲੀ ਥਿਰ ਭੂਮ ਥਲੰ। ਲਖ ਤਾਸ ਮਨੰ ਮੁਨ ਚੋਕ ਰਹਿਓ, ਚਿਤ ਸੋਰ ਵੋ ਗੁਰ ਤਾਸ ਕਹਿਓ। ਕੋ ਐਸ ਤਜੇ ਜਬ ਸਰਨ ਤਣੰ, ਕਰਕੇ ਬਿਨਿਆਸ ਉਦਾਸ ਮਨੰ। ਤਬ ਪਾਂਚੋ ਇੰਦਰੀ ਤਿਆਗ ਰਹੈ, ਇਨ ਚੀਲਨ ਸਿਉ ਸਤਰ ਐਸ ਕਹੈ। ਕਉ ਐਸ ਤਜੇ ਜਬ ਸਰਨ ਤਣੰ, ਕਰਕੇ ਬਿਨਿਆਸ ਉਦਾਸ ਮਨੰ। ਤਬ ਪਾਂਚੋ ਇੰਦਰੀ ਤਿਆਗ ਰਹੈ, ਇਨ ਚੀਲਨ ਜਿਉ ਸ਼ਤਰ ਐਸ ਕਹੈ। ਇਤ ਸੋਰਵੋ ਗੁਰੂ ਚਾਵਡ ਸਮਾਪਤੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।